बस ਹਾਸੇ ਦਾ ਸ਼ਿਕਾਰ ਹੋ ਗਈ ਹੈ ਦੱਸਿਆ ਜਾਂਦਾ ਹੈ ਕਿ ਧੁੰਦ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਸ੍ਰੀ ਮੁਕਸੇ ਸਾਹਿਬ ਦੇ ਵਿੱਚ ਸੰਗਣੀ ਧੁੰਦ ਕਰਕੇ ਪੁਲਿਸ ਮਲਾਜ਼ਮਾ ਦੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹੁਣ ਹਸਪਤਾਲ ਦੇ ਵਿੱਚ ਮਲਾਜ਼ਮਾ ਨੂੰ ਪ੍ਰਤੀ ਕਰਵਾ ਦਿੱਤਾ ਗਿਆ ਮੌਕੇ ਦੀਆਂ ਤਸਵੀਰਾਂ ਨੇ ਕੀ ਉੱਧਰ ਦਾ ਮਾਹੌਲ ਬਣਿਆ ਸੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੇ ਸ੍ਰੀ ਮੁਖਸਰ ਸਾਹਿਬ ਕੋਟਕਪੂਰਾ ਮੁੱਖ ਮਾਰਗ ਤੇ ਪਿੰਡ ਚੜਦੀ ਬਾਹ ਨੇੜੇ ਸੰਗਣੀ ਤੁੰਦ ਕਰਨ ਪੁਲਿਸ ਮੁਲਾਜ਼ਮਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੱਸ ਦਿੰਦੇ ਹਾਂ ਕਿ ਪੁਲਿਸ ਮੁਲਾਜ਼ਮ ਡਿਊਟੀ ਦੇ ਲਈ ਸ੍ਰੀ ਮੁਖਸਰ ਸਾਹਿਬ ਜਾ ਰਹੇ ਸਨ ਸੰਗਣੀ ਤੁੰਦ ਕਰਕੇ ਜੋ ਹੈ ਪੁਲਿਸ ਮੁਲਾਜ਼ਮਾਂ ਦੀ ਬੱਸ ਸੇਵਾਦਾਰਾ ਦੇ ਟਰੱਕ ਦੇ ਨਾਲ ਟਕਰਾ ਜਾਂਦੀ ਹੈ ਜਿਸ ਕਾਰਨ ਪੁਲਿਸ ਮੁਲਾਜ਼ਮ ਜ਼ਖਮੀ ਹੋ ਜਾਂਦੇ ਨੇ ਤੇ ਹੁਣ ਪੁਲਿਸ ਮੁਲਾਜ਼ਮਾਂ ਨੂੰ ਰਿਮਕਸਰ ਸਾਹਿਬ ਵਿਖੇ ਲਜਾਇਆ ਗਿਆ ਤੇ ਹਸਪਤਾਲ ਦੇ ਵਿੱਚ ਮੁਲਾਜ਼ਮਾਂ ਨੂੰ ਭਰਤੀ ਕਰਵਾ ਦਿੱਤਾ ਗਿਆ ਹੁਣ ਸੁਣ ਲੈਣੇ ਹੈ ਕਿ ਉੱਥੇ ਦੇ ਜੋ ਮੌਜੂਦ ਲੋਕ ਸੀਗੇ ਉਹਨਾਂ ਦਾ ਕੀ ਕੁਝ ਕਹਿਣਾ ਹੈ ਦੇਰ ਨਾਲ ਲੋਕਾਂ ਦੀ ਤੇ ਦੇ ਦੇ ਸਾਡੇ ਸੀਦੇ ਵੱਟੀ ਚੱਲੀ ਆ ਜੀ ਕਿਹੜੇ ਪਾਸੇ ਜਾਣਾ ਸੀ ਗੱਡੀ ਨੂੰ ਇਹ ਆਪਣੇ ਬੱਟੂ ਜਾਣਾ ਸੀ ਜੀ ਠੀਕ ਹੈ ਤੇ ਨਗਰੋਵਾਂਗੇ ਮਿੰਨੀ ਗੱਡੀ ਵੱਜੀ ਹੈ ਬਸ ਹੂੰ ਤੇ ਗਾਂਵ ਚ ਟਲੀ ਵਧੀਆ ਕਿੰਨਾ ਕੁ ਨੁਕਸਾਨ ਆ ਜੀ ਸਾਡਾ ਕਿੰਨਾ ਹੋਰ ਥੋੜਾ ਸਮਝ ਨਖਾਣ ਦੇ ਵੀ ਤੇ ਨਿਆਂ ਦਿੱਤਾ ਜਾਵੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਉੱਥੇ ਡੜਿਆ ਕੋਈ ਸ਼ਕਤਾ ਬੰਤਾ ਕੋਈ ਆਦੇ ਡੜਿਆ ਸੱਟ ਨਹੀਂ ਲੱਗੇ ਕੋਲ ਸਾਡੇ ਖਾਣ ਨਹੀਂ ਲੱਗੇ ਜੀ ਕੀ ਮੰਗ ਕਰਦੇ ਹੋ ਅਸੀਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਸਾਨੂੰ ਨਿਆਂ ਦਿੱਤਾ ਜਾਵੇ ਧੁੰਦ ਕਰਕੇ ਵਾਪਰਿਆ ਹਾਸਾ ਜਾਂ ਕਿਵੇਂ ਮੰਨਦੇ ਧੁੰਦ ਕਾਕੀ ਗੱਲਾਂ ਨੇ ਮੇਰਾ ਨਾਮ ਪੁੱਛਾਂ ਜੀ ਇਹਦੇ ਸਾਡੇ ਸੀਦੇ ਵੱਡੇ ਚੱਲੀ ਆ ਜੀ ਕਿਹੜੇ